ਫਾਜ਼ਿਲਕਾ ਸ਼ਹਿਰ ਅੰਦਰ ਚੋਰਾਂ ਵੱਲੋਂ ਲਗਾਤਾਰ ਪੁਲਿਸ ਨੂੰ ਸਲਾਮੀ ਦਿੱਤੀ ਜਾ ਰਹੀ ਹੈ ਅਤੇ ਪੁਲਿਸ ਸਿਰਫ ਹੱਥ ਮਲਦੀ ਨਜ਼ਰ ਆ ਰਹੀ ਹੈ। ਅਜਿਹਾ ਹੀ ਇੱਕ ਨਜ਼ਾਰਾ ਅੱਜ ਫਾਜ਼ਿਲਕਾ 'ਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਪਾਸੇ ਝੂਲੇ ਲਾਲ ਕਲੋਨੀ ਵਿੱਚ ਨਗਰ ਕੌਂਸਲ ਕਰਮਚਾਰੀਆਂ ਦਾ ਮੋਟਰਸਾਈਕਲ ਚੱਕਿਆ ਗਿਆ, ਜੋ ਕਿ ਪ੍ਰਾਪਰਟੀ ਟੈਕਸ ਦਾ ਸਰਵੇ ਕਰਨ ਗਏ ਸੀ, ਅਤੇ ਦੂਜੇ ਪਾਸੇ ਭਾਰਤ ਮੈਡੀਕਲ ਸਟੋਰ ਦੇ ਸਾਹਮਣੇ ਫਲੈਕਸਾਂ ਦਾ ਕੰਮ ਕਰਦੇ ਇੱਕ ਵਿਅਕਤੀ ਜੋ ਦੁਕਾਨ ਵਿੱਚ ਮਜ਼ਦੂਰੀ ਕਰ ਰਿਹਾ ਸੀ, ਉਸ ਦਾ ਮੋਟਰਸਾਈਕਲ ਚੱਕਿਆ ਗਿਆ। ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਇਸ ਤੋਂ ਕੁਝ ਦਿਨ ਪਹਿਲਾਂ ਬਾਣੀਆਂ ਮਹੱਲੇ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਤੇ ਬਜ਼ੁਰਗ ਕੋਲੋਂ ਸਮਾਨ ਲੈਣ ਦੇ ਬਹਾਨੇ ਪੈਸੇ ਦਾ ਬੈਗ ਲੁੱਟਿਆ ਗਿਆ, ਪਰ ਪੁਲਿਸ ਵੱਲੋਂ ਕੁਝ ਵੀ ਨਹੀਂ ਫੜਿਆ ਗਿਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੁਹਾਡਾ?
ਗਗਨਦੀਪ ਸਿੰਘ।
ਕਿਹੜੇ ਪਿੰਡ ਦੇ ਹੋ?
ਨੂਰ ਸ਼ਾਹ ਸ਼ਾਹ।
ਕੀ ਮਾਮਲਾ ਇੱਥੇ, ਕਿਉਂ ਇਕੱਠੇ ਹੋਏ ਜੀ?
ਇਹ ਜੀ ਮੈਂ ਕੰਮ ਕਰਨ ਗਿਆ ਸੀ ਭਾਰਤ ਮੈਡੀਕਲ ਦੇ ਸਾਹਮਣੇ ਤੇ ਬਾਈਕ ਚੋਰੀ ਹੋ ਗਿਆ ਸੀ ਉੱਥੋਂ।
ਬਾਈਕ ਕਿੱਥੇ ਚੋਰੀ ਹੋਇਆ ਜੀ?
ਭਾਰਤ ਮੈਡੀਕਲ ਦੇ ਸਾਹਮਣੇ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
1 ਵਜੇ ਦੀ, 1, 1, 5, 4।
ਕਿਹੜਾ ਬਾਈਕ ਸੀ?
ਸਪਲੈਂਡਰ।
ਕਿਹੜਾ ਕਲਰ ਸੀ ਜੀ?
Black colour.
Number ਦੱਸ ਦਿਓ ਆਦੇ ਬਾਈਕ ਦਾ।
ਨੰਬਰ ਹੈਗਾ PB 22 B 4661।
Police ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਇਸ ਦੀ ਜੀ?
ਹਾਂਜੀ।
ਸੁਣਦੇ ਨਹੀਂ ਪਏ ਜੀ, ਪੁਲਿਸ ਵਾਲੇ ਗਏ ਸੀਗੇ। ਸੁਣਦੇ ਨਹੀਂ ਪਏ, ਜਮਾ ਹੀ ਨਹੀਂ ਸੁਣੀ ਉਹਨਾਂ ਨੇ।
ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ?
ਕਹਿੰਦੇ ਬਸ ਹੋ ਜਾਏਗਾ, ਮਤਲਬ ਕਿ ਨੰਬਰ ਉਹਨਾਂ ਨੇ ਮਤਲਬ ਕਿ ਲੈ ਲਿਆ ਬਾਈਕ ਦਾ। ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਜਾਓ ਘਰੇ।
ਐਪਲੀਕੇਸ਼ਨ ਦੇ ਕੇ ਆਏ ਹੋ ਤੁਸੀਂ?
ਹਾਂਜੀ।
ਕਿਹਨੂੰ ਦੇ ਕੇ ਆਏ ਜੀ?
ਉੱਥੇ ਹੈਗੇ ਸੀ ਅਫਸਰ ਹੈਗੇ ਸੀ, ਉਹਨਾਂ ਨੂੰ ਫੜਾਈ ਸੀਗੀ। ਉਹਨਾਂ ਨੇ ਕਹਿੰਦੇ ਬਾਕੀ ਜਾਓ ਤੁਸੀਂ, ਬਾਕੀ ਕਰ ਦਿੰਦੇ ਆ ਕਾਰਵਾਈ। ਉਹਨਾਂ ਨੇ ਬਾਹਰ ਕੱਢਤਾ ਜੀ, ਕਹਿੰਦੇ ਜਾਓ ਜੀ ਬਸ।
ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਬਲੇਜਾ ਫਲੈਕਸ ਤੇ ਲੱਗਿਆ ਹੋਇਆ, ਮੈਂ ਡਿਜ਼ਾਈਨਰ ਹਾਂ ਜੀ। ਮੇਰਾ ਬਾਈਕ ਸੀਗਾ ਤੇ ਮੁੰਡਾ ਲੈ ਕੇ ਗਿਆ ਸੀ ਕੰਮ ਕਰਾਉਣ ਕਿਸੇ ਚੀਜ਼ ਦਾ। ਉਹ ਤੇ 2 ਮਿੰਟ ਬਾਈਕ ਹੀ ਫੜਾਇਆ, ਭਾਰਤ ਮੈਡੀਕਲ ਦੇ ਸਾਹਮਣੇ ਖੜਵਾਇਆ ਹੀ ਹੈ। ਮੈਂ ਮਾੜਾ ਜਿਹਾ ਉਰੇ ਹੀ ਗਿਆ ਕੰਮ ਕਰਾਉਣ ਮਾੜਾ ਜਿਹਾ ਤੇ ਪਿੱਛੇ ਵੇਖਿਆ ਬਾਈਕ ਹੀ ਆਣੀ।
ਕਿੰਨੇ ਵਜੇ ਦੀ ਇਹ ਘਟਨਾ ਜੀ ਇਹ?
1 ਵਜੇ ਦੀ ਹੈ ਪੂਰੇ।
ਦੁਪਹਿਰੇ ਦੇ ਟਾਈਮ?
ਹਾਂਜੀ।
ਕੀ ਤੁਹਾਨੂੰ ਨਹੀਂ ਲੱਗਦਾ ਜਿਹੜੀ ਇੰਨੀ ਚੋਰੀ ਹੋਣੀ ਹੈ, ਕਿਹਨੂੰ ਜ਼ਿੰਮੇਵਾਰ ਤੁਹਾਡੇ ਅਕੋਰਡਿੰਗ ਹੈ ਜੀ?
ਜ਼ਿੰਮੇਵਾਰੀ ਪੁਲਿਸ ਵਾਲਿਆਂ ਦੀ ਹੋਣੀ ਚਾਹੀਦੀ ਹੈ ਜੀ। ਕਾਰਵਾਈ ਕਰਦੇ ਨਹੀਂ, ਸੁਣਦੇ ਨਹੀਂ, ਕਿਸੇ ਦੀ ਸੁਣਦੇ ਹੀ ਨਹੀਂ ਗੇ। ਗਰੀਬਾਂ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ ਜੀ, ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ। ਕਾਰਵਾਈ ਕਰੋ ਜੀ, ਮੇਰਾ ਮੋਟਰਸਾਈਕਲ, ਮੈਂ ਗਰੀਬ ਬੰਦਾ ਜੀ, ਠੀਕ ਹੈ, ਸਾਰਾ ਦਿਨ ਕੰਮ ਕਰੀਦਾ, ਇੱਕ ਇੱਕ ਰੁਪਈਆ ਜੋੜ ਕੇ ਮੋਟਰਸਾਈਕਲ ਲਿੱਤਾ ਜੀ। ਠੀਕ ਹੈ ਜੀ, ਕਾਰਵਾਈ ਕਰੋ, ਮੈਨੂੰ ਮੋਟਰਸਾਈਕਲ ਚਾਹੀਦਾ ਜੀ ਮੇਰਾ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।